ਸਾਬਕਾ ਵਿਧਾਇਕ ਤੇ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਜਲੰਧਰ ਪੱਛਮੀ ਖੇਤਰ ਦੇ ਬਾਬੂ ਜਗਜੀਵਨ ਰਾਮ ਚੌਂਕ 'ਚ ਟੈਂਟ ਵਿੱਚ ਦੋ ਕੁਰਸੀਆਂ ਲਗਾਈਆਂ ਨੇ, ਜਿੱਥੇ ਉਹ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਰਿਕਾਰਡਿੰਗ ਵਾਲੀ ਪੈਨ ਡਰਾਈਵ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਉਡੀਕ ਕਰ ਰਹੇ ਨੇ। ਇਸ ਸੰਬੰਧੀ ਸ਼ੀਤਲ ਅੰਗੁਰਾਲ ਨੇ ਸੋਸ਼ਲ ਮੀਡੀਆ ਐਕਸ ਤੇ ਪੋਸਟਰ ਵੀ ਸਾਂਝਾ ਕੀਤਾ ਹੈ, ਜਿਸ 'ਚ ਪ੍ਰੋਗਰਾਮ ਨੂੰ ਜਨਤਾ ਦੀ ਅਦਾਲਤ ਦਾ ਨਾਂ ਦਿੱਤਾ ਗਿਆ ਹੈ। ਪੋਸਟ 'ਚ ਅੰਗੁਰਾਲ ਨੇ ਮੁੱਖ ਮੰਤਰੀ ਨੂੰ ਟੈਗ ਕਰਦਿਆਂ ਲਿਖਿਆ, "ਮੈਂ ਤੁਹਾਡਾ ਇੰਤਜ਼ਾਰ ਕਰਾਂਗਾ, ਤੁਹਾਨੂੰ ਸਤਿਕਾਰ ਸਹਿਤ ਬੁਲਾਵਾ ਦਿੰਦਾ ਹਾਂ।" ਦੱਸ ਦਈਏ ਕਿ ਅੰਗੁਰਾਲ ਨੇ ਆਪਣੇ ਲਈ ਛੋਟੀ ਜਦਕਿ ਮੁੱਖ ਮੰਤਰੀ ਲਈ ਉੱਚੀ ਕੁਰਸੀ ਲਗਾਈ ਹੈ। ਅੰਗੁਰਾਲ ਨੇ ਬੀਤੀ ਰਾਤ ਮੁੱਖ ਮੰਤਰੀ ਵੱਲੋਂ ਦਿੱਤੀ ਚੁਣੌਤੀ ਨੂੰ ਸਵੀਕਾਰ ਕਰ ਲਿਆ। ਅੰਗੁਰਾਲ ਨੇ ਸੋਮਵਾਰ ਨੂੰ ਕਿਹਾ ਸੀ ਕਿ ਉਸ ਕੋਲ ਆਪ ਆਗੂਆਂ ਖਿਲਾਫ 40 ਆਡੀਓ ਰਿਕਾਰਡਿੰਗਾਂ ਹਨ, ਜੋ ਸੱਟੇਬਾਜ਼ੀ, ਲਾਟਰੀ ਤੇ ਜੂਏ ਸਮੇਤ ਗੈਰ ਕਾਨੂੰਨੀ ਕਾਰੋਬਾਰਾਂ 'ਚ ਲੱਗੇ ਲੋਕਾਂ ਤੋਂ ਕਰੋੜਾਂ ਰੁਪਏ ਇਕੱਠੇ ਕਰ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਮਾਨ ਦੇ ਇੱਥੇ ਪਹੁੰਚਣ ਦੀ ਸੰਭਾਵਨਾ ਘੱਟ ਦਿਖਾਈ ਦੇ ਰਹੀ ਹੈ। ਜ਼ਿਕਰਯੋਗ ਹੈ ਕਿ ਜਲੰਧਰ ਪੱਛਮੀ ਤੋਂ ਆਪ ਵਿਧਾਇਕ ਸ਼ੀਤਲ ਅੰਗੁਰਾਲ ਨੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ 10 ਜੁਲਾਈ ਨੂੰ ਹੋਣੀ ਹੈ। ਖੇਤਰ 'ਚ ਚੋਣਾਂ ਦਾ ਮਾਹੌਲ ਭਖਿਆ ਹੋਇਆ ਤੇ ਇਸ ਦੇ ਚਲਦਿਆਂ ਸ਼ੀਤਲ ਅੰਗੁਰਾਲ ਨੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਚੈਲੰਜ ਹੈ, ਉਸ ਨੂੰ ਸਵੀਕਾਰ ਕਰ ਲਿਆ ਹੈ ਤੇ ਹੁਣ ਸ਼ੀਤਲ ਅੰਗੁਰਾਲ ਭਗਵੰਤ ਮਾਨ ਦਾ ਇੰਤਜ਼ਾਰ ਕਰ ਰਹੇ ਨੇ।
ਗੜੇ ਸੱਟੇ ਵਾਲੀ ਸਰਕਾਰ ਮੁਰਦਾਬਾਦ! ਸ਼ਰਾਬੀ CM ਮੁਰਦਾਬਾਦ! ਸ਼ੀਤਲ ਅੰਗੁਰਾਲ ਜਿੰਦਾਬਾਦ! ਸ਼ੀਤਲ ਅੰਗੁਰਾਲ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! भारत माता की, भारत माता की! ਵੰਦੇ, ਵੰਦੇ, ਵੰਦੇ! ਭਗਤ ਸਿੰਘ ਤੇਰੀ ਸੋਚ ਤੇ।
ਸ਼ਰਾਬੀ CM ਮੁਰਦਾਬਾਦ! ਸ਼ੀਤਲ ਅੰਗੁਰਾਲ ਜਿੰਦਾਬਾਦ! ਭਾਰਤ ਮਾਤਾ ਕੀ! ਮਾਤਰਮ, ਮਾਤਰਮ!
ਸਾਰੇ ਪ੍ਰੈਸ ਦੇ ਮਿੱਤਰਾਂ ਨੂੰ ਬੇਨਤੀ ਹੈ ਕਿ 2:45 ਵਜੇ ਸ਼ੀਤਲ ਜੀ ਬਾਈਟ ਦੇਣਗੇ, 2:45 ਵਜੇ, ਤੇ ਤੁਹਾਨੂੰ ਕੱਲੇ ਕੱਲੇ ਨੂੰ ਦੇ ਕੇ ਜਾਣਗੇ। ਭਾਵੇਂ ਅੱਧਾ ਘੰਟਾ ਲੱਗੇ, ਪੌਣਾ ਘੰਟਾ ਲੱਗੇ, 2 ਘੰਟੇ ਲੱਗਣ, ਸਾਰਿਆਂ ਨੂੰ ਦੇ ਕੇ ਜਾਣਗੇ। ਤੇ ਜਿਹੜੇ ਮੁੱਖ ਮੰਤਰੀ ਸਾਹਿਬ, ਜਿਹੜੇ ਕੱਲ੍ਹ ਤੁਹਾਡੇ ਸਾਹਮਣੇ ਤੁਹਾਡੇ ਚੈਨਲਾਂ ਤੇ ਛਾਤੀ ਠੋਕ ਠੋਕ ਕੇ ਕਹਿੰਦੇ ਸੀ ਕਿ ਸ਼ੀਤਲ ਸਿਆਂ ਤੂੰ ਪਰਸੋਂ ਛੱਡ, ਕੱਲ੍ਹ ਹੀ ਆ ਜਾ, ਅੱਜ ਸ਼ੀਤਲ ਤਾਂ ਆ ਗਿਆ, ਉਹ ਭਗਵੰਤ ਮਾਨ ਮਾਸਟਰ ਦਾ ਮੁੰਡਾ ਕਿੱਥੇ ਹੈ? ਕੋਈ ਜਾਓ ਲੱਭ ਕੇ ਲਿਆਓ ਭਗਵੰਤ ਮਾਨ। ਅੱਜ ਭਗਵੰਤ ਮਾਨ ਨੂੰ ਸ਼ੀਤਲ ਅੰਗੁਰਾਲ ਜੀ ਉਹ ਸਬੂਤ ਲੈ ਕੇ ਆਏ ਹੈ, ਉਹ ਰਿਕਾਰਡਿੰਗਾਂ ਲੈ ਕੇ ਆਏ ਹੈ, ਜਿਹਦੇ ਵਿੱਚ ਸਾਫ਼ ਪਤਾ ਲੱਗਦਾ ਹੈ ਕਿ ਜਲੰਧਰ ਸ਼ਹਿਰ 'ਚ ਲਾਟਰੀ, ਦੜਾ, ਸੱਟਾ, ਧੱਕੇਸ਼ਾਹੀ, ਝੂਠੇ ਪਰਚੇ, ਕੰਮ ਕਰਾਉਣ ਦੇ ਬਦਲੇ ਪੈਸੇ ਆਮ ਆਦਮੀ ਪਾਰਟੀ ਦੇ ਨੇਤਾ ਲੈ ਰਹੇ ਹੈ। ਉਹ ਨੇਤਾ ਲੈ ਰਹੇ ਹੈ ਜਿਨ੍ਹਾਂ ਨੂੰ ਮੁੱਖ ਮੰਤਰੀ ਦੇ ਪਰਿਵਾਰ ਦਾ ਅਸ਼ੀਰਵਾਦ ਪ੍ਰਾਪਤ ਹੈ। ਉਹ ਲੈ ਰਹੇ ਹੈ ਜਿਹੜੇ ਭਗਵੰਤ ਮਾਨ ਦੀ ਗੱਡੀਆਂ 'ਚ ਬੈਠਦੇ ਹੈ। ਉਹ ਲੋਕ ਜਲੰਧਰ ਦੇ ਲੋਕਾਂ ਨੂੰ ਲੁੱਟ ਰਹੇ ਹੈ। ਉਹ ਲੋਕ ਨਜਾਇਜ਼ ਕਾਰੋਬਾਰ ਕਰਾ ਰਹੇ ਹੈ ਜਿਨ੍ਹਾਂ ਦੀ ਕੋਠੀਆਂ 'ਚ ਭਗਵੰਤ ਮਾਨ ਜਾਂਦਾ ਹੈ। ਤੇ ਮੇਰਾ ਨਿਵੇਦਨ ਹੈ, ਤੁਸੀਂ ਵੀ ਮੇਰਾ ਵੀਰ ਬਾਹਰੋਂ ਜਾ ਕੇ ਕਰ ਲਓ ਹੁਣ। ਹੈਲੋ, ਇੱਥੋਂ ਬਾਹਰ ਹੋ ਚਲ ਜਾਓ ਤੁਸੀਂ ਵੀ ਮੇਰਾ ਵੀਰ, ਪੁੱਤਰੋਂ ਕਰੋ ਪਿੱਛੋਂ। ਮੇਰਾ ਵੀਰ, ਤੁਸੀਂ ਵੀ ਬਾਹਰੋਂ ਜਾ ਕੇ ਜਰਾ 5 ਮਿੰਟ ਲਾ ਕਰ ਲਓ।
ਬਾਕੀ ਸਾਰੇ ਧੱਕਾ ਹੀ ਹੈ, ਬਾਕੀ ਸਾਰੇ ਧੱਕਾ ਹੀ ਹੈ।
Subscribe to One India channel and never miss an update.